ਪੂਰੇ ਪੰਜਾਬ ਦੇ ਨਾਲ-ਨਾਲ ਫਗਵਾੜਾ ਵਿਖੇ 21 ਦਸੰਬਰ ਨੂੰ ਹੋਣ ਜਾ ਰਹੀ ਨਗਰ ਨਿਗਮ ਦੀ ਚੋਣ ਨੂੰ ਲੈ ਕੇ ਜਿੱਥੇ ਕਾਂਗਰਸ ਪਾਰਟੀ ਵੱਲੋਂ ਆਪਣੇ 35 ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਉੱਥੇ ਹੀ ਪਾਰਟੀ ਹਾਈਕਮਾਂਡ ਨੇ ਵਾਰਡ ਨੰਬਰ 1 ਤੋਂ ਸਾਬਕਾ ਕੌਂਸਲਰ ਸੀਤਾ ਦੇਵੀ, ਵਾਰਡ ਨੰਬਰ 2 ਤੋਂ ਪਦਮਦੇਵ ਸੁਧੀਰ ਨਿੱਕਾ, ਵਾਰਡ ਨੰਬਰ 4 ਤੋਂ ਜਤਿੰਦਰ ਬਰਮਾਨੀ, ਵਾਰਡ ਨੰਬਰ 5 ਤੋਂ ਦੀਪਮਾਲਾ, ਵਾਰਡ ਨੰਬਰ 7 ਤੋਂ ਪਿੰਕੀ ਭਾਟੀਆ, ਵਾਰਡ ਨੰਬਰ 8 ਤੋਂ ਸੰਜੀਵ ਬੁੱਗਾ, ਵਾਰਡ ਨੰਬਰ 9 ਤੋਂ ਪ੍ਰਿੰਕਾ ਘਈ, ਵਾਰਡ ਨੰਬਰ 10 ਤੋਂ ਵਿਨੋਦ ਬਰਮਾਨੀ, ਵਾਰਡ ਨੰਬਰ 11 ਤੋਂ ਮਨਜੀਤ ਕੌਰ ਬਸਰਾ, ਵਾਰਡ ਨੰਬਰ 15 ਤੋਂ ਪਰਮਜੀਤ ਕੌਰ ਵਾਲੀਆ, ਵਾਰਡ ਨੰਬਰ 17 ਤੋਂ ਨੀਰਜ, ਵਾਰਡ ਨੰਬਰ 18 ਤੋਂ ਰਾਮਪਾਲ ਉੱਪਲ, ਵਾਰਡ ਨੰਬਰ 19 ਤੋਂ ਐਡਵੋਕੇਟ ਰਿੰਪੀ ਗਿੱਲ, ਵਾਰਡ ਨੰਬਰ 20 ਤੋਂ ਮਨੀਸ਼ ਪ੍ਰਭਾਕਰ, ਵਾਰਡ ਨੰਬਰ 21 ਤੋਂ ਪਰਵਿੰਦਰ ਕੌਰ ਰਗਬੋਤਰਾ, ਵਾਰਡ ਨੰਬਰ 23 ਤੋਂ ਸੰਗੀਤਾ ਗੁਪਤਾ, ਵਾਰਡ ਨੰਬਰ 26 ਤੋਂ ਰਣਜੀਤ ਕੌਰ ਰਾਣੀ, ਵਾਰਡ ਨੰਬਰ 27 ਤੋਂ ਤ੍ਰਿਪਤਾ ਸ਼ਰਮਾ, ਵਾਰਡ ਨੰਬਰ 28 ਤੋਂ ਗੁਰਪ੍ਰੀਤ ਕੌਰ, ਵਾਰਡ ਨੰਬਰ 29 ਤੋਂ ਅਨੀਤਾ ਰਾਣੀ, ਵਾਰਡ ਨੰਬਰ 30 ਤੋਂ ਪ੍ਰਦੀਪ ਕੁਮਾਰ, ਵਾਰਡ ਨੰਬਰ 31 ਤੋਂ ਬਲਜੀਤ ਕੌਰ ਬੁੱਟਰ, ਵਾਰਡ ਨੰਬਰ 32 ਤੋਂ ਸੁਸ਼ੀਲ ਮੈਣੀ, ਵਾਰਡ ਨੰਬਰ 33 ਤੋਂ ਵੀਨਾ ਰਾਣੀ, ਵਾਰਡ ਨੰਬਰ 35 ਤੋਂ ਸੋਨੀਆ ਜੋਸ਼ੀ, ਵਾਰਡ ਨੰਬਰ 36 ਤੋਂ ਤਰਨਜੀਤ ਸਿੰਘ ਵਾਲੀਆ, ਵਾਰਡ ਨੰਬਰ 37 ਤੋਂ ਪ੍ਰੇਮ ਕੌਰ ਚਾਨਾ, ਵਾਰਡ ਨੰਬਰ 39 ਤੋਂ ਰੀਨਾ ਰਾਣੀ ਸ਼ਰਮਾ, ਵਾਰਡ ਨੰਬਰ 41 ਤੋਂ ਸੁਸ਼ਮਾ ਸ਼ਰਮਾ, ਵਾਰਡ ਨੰਬਰ 43 ਤੋਂ ਸੁਨੀਤਾ ਦੇਵੀ, ਵਾਰਡ ਨੰਬਰ 46 ਤੋਂ ਸੌਰਵ ਜੋਸ਼ੀ, ਵਾਰਡ ਨੰਬਰ 48 ਤੋਂ ਅਸ਼ਵਨੀ ਸ਼ਰਮਾ, ਵਾਰਡ ਨੰਬਰ 49 ਤੋਂ ਸੁਮਿਤਾ ਪ੍ਰਾਸ਼ਰ ਅਤੇ ਵਾਰਡ ਨੰਬਰ 50 ਤੋਂ ਇੰਸਪੈਕਟਰ ਵਿਕਰਮ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਪੂਰੇ ਪੰਜਾਬ ਦੇ ਨਾਲ-ਨਾਲ ਫਗਵਾੜਾ ਵਿਖੇ 21 ਦਸੰਬਰ ਨੂੰ ਹੋਣ ਜਾ ਰਹੀ ਨਗਰ ਨਿਗਮ ਦੀ ਚੋਣ ਨੂੰ ਲੈ ਕੇ ਜਿੱਥੇ ਕਾਂਗਰਸ ਪਾਰਟੀ ਵੱਲੋਂ ਆਪਣੇ 35 ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਉੱਥੇ ਹੀ ਪਾਰਟੀ ਹਾਈਕਮਾਂਡ ਨੇ ਵਾਰਡ ਨੰਬਰ 1 ਤੋਂ ਸਾਬਕਾ ਕੌਂਸਲਰ ਸੀਤਾ ਦੇਵੀ, ਵਾਰਡ ਨੰਬਰ 2 ਤੋਂ ਪਦਮਦੇਵ ਸੁਧੀਰ ਨਿੱਕਾ, ਵਾਰਡ ਨੰਬਰ 4 ਤੋਂ ਜਤਿੰਦਰ ਬਰਮਾਨੀ, ਵਾਰਡ ਨੰਬਰ 5 ਤੋਂ ਦੀਪਮਾਲਾ, ਵਾਰਡ ਨੰਬਰ 7 ਤੋਂ ਪਿੰਕੀ ਭਾਟੀਆ, ਵਾਰਡ ਨੰਬਰ 8 ਤੋਂ ਸੰਜੀਵ ਬੁੱਗਾ, ਵਾਰਡ ਨੰਬਰ 9 ਤੋਂ ਪ੍ਰਿੰਕਾ ਘਈ, ਵਾਰਡ ਨੰਬਰ 10 ਤੋਂ ਵਿਨੋਦ ਬਰਮਾਨੀ, ਵਾਰਡ ਨੰਬਰ 11 ਤੋਂ ਮਨਜੀਤ ਕੌਰ ਬਸਰਾ, ਵਾਰਡ ਨੰਬਰ 15 ਤੋਂ ਪਰਮਜੀਤ ਕੌਰ ਵਾਲੀਆ, ਵਾਰਡ ਨੰਬਰ 17 ਤੋਂ ਨੀਰਜ, ਵਾਰਡ ਨੰਬਰ 18 ਤੋਂ ਰਾਮਪਾਲ ਉੱਪਲ, ਵਾਰਡ ਨੰਬਰ 19 ਤੋਂ ਐਡਵੋਕੇਟ ਰਿੰਪੀ ਗਿੱਲ, ਵਾਰਡ ਨੰਬਰ 20 ਤੋਂ ਮਨੀਸ਼ ਪ੍ਰਭਾਕਰ, ਵਾਰਡ ਨੰਬਰ 21 ਤੋਂ ਪਰਵਿੰਦਰ ਕੌਰ ਰਗਬੋਤਰਾ, ਵਾਰਡ ਨੰਬਰ 23 ਤੋਂ ਸੰਗੀਤਾ ਗੁਪਤਾ, ਵਾਰਡ ਨੰਬਰ 26 ਤੋਂ ਰਣਜੀਤ ਕੌਰ ਰਾਣੀ, ਵਾਰਡ ਨੰਬਰ 27 ਤੋਂ ਤ੍ਰਿਪਤਾ ਸ਼ਰਮਾ, ਵਾਰਡ ਨੰਬਰ 28 ਤੋਂ ਗੁਰਪ੍ਰੀਤ ਕੌਰ, ਵਾਰਡ ਨੰਬਰ 29 ਤੋਂ ਅਨੀਤਾ ਰਾਣੀ, ਵਾਰਡ ਨੰਬਰ 30 ਤੋਂ ਪ੍ਰਦੀਪ ਕੁਮਾਰ, ਵਾਰਡ ਨੰਬਰ 31 ਤੋਂ ਬਲਜੀਤ ਕੌਰ ਬੁੱਟਰ, ਵਾਰਡ ਨੰਬਰ 32 ਤੋਂ ਸੁਸ਼ੀਲ ਮੈਣੀ, ਵਾਰਡ ਨੰਬਰ 33 ਤੋਂ ਵੀਨਾ ਰਾਣੀ, ਵਾਰਡ ਨੰਬਰ 35 ਤੋਂ ਸੋਨੀਆ ਜੋਸ਼ੀ, ਵਾਰਡ ਨੰਬਰ 36 ਤੋਂ ਤਰਨਜੀਤ ਸਿੰਘ ਵਾਲੀਆ, ਵਾਰਡ ਨੰਬਰ 37 ਤੋਂ ਪ੍ਰੇਮ ਕੌਰ ਚਾਨਾ, ਵਾਰਡ ਨੰਬਰ 39 ਤੋਂ ਰੀਨਾ ਰਾਣੀ ਸ਼ਰਮਾ, ਵਾਰਡ ਨੰਬਰ 41 ਤੋਂ ਸੁਸ਼ਮਾ ਸ਼ਰਮਾ, ਵਾਰਡ ਨੰਬਰ 43 ਤੋਂ ਸੁਨੀਤਾ ਦੇਵੀ, ਵਾਰਡ ਨੰਬਰ 46 ਤੋਂ ਸੌਰਵ ਜੋਸ਼ੀ, ਵਾਰਡ ਨੰਬਰ 48 ਤੋਂ ਅਸ਼ਵਨੀ ਸ਼ਰਮਾ, ਵਾਰਡ ਨੰਬਰ 49 ਤੋਂ ਸੁਮਿਤਾ ਪ੍ਰਾਸ਼ਰ ਅਤੇ ਵਾਰਡ ਨੰਬਰ 50 ਤੋਂ ਇੰਸਪੈਕਟਰ ਵਿਕਰਮ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ।